ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ ਬਈ ਇੱਕੀ ਵੀਹ ਨਵੰਬਰ, ਸੌਰੀ ਵੀਹ ਨਵੰਬਰ ਦੋ ਹਜ਼ਾਰ ਪੱਚੀ ਤੇ ਬਈ ਤਾਂ ਆਏ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ ਸਾਢੇ ਸੱਤ ਹੋ ਚੁੱਕੇ ਆ। ਤੇ ਬਾਕੀ ਬਈ ਨਗ ਤੁਸੀਂ ਦੇਖ ਸਕਦੇ ਹੋ, ਅੱਜ ਜਿਹੜੇ ਦੋ ਤੇ ਦੋ ਚਾਰ ਪੰਜ ਛੇ ਸੱਤ ਨਗ ਹੀ ਬਈ, ਸੱਤ ਅੱਠ ਨਗ ਹੀ ਜਿਹੜੇ ਅੱਜ ਆਏ ਆ। ਅੱਗੇ ਆਉਂਦੇ ਵੀ ਘੱਟੋ ਘੱਟ ਦਸ ਬਾਰਾਂ ਨਗ। ਤੇ ਬਾਕੀ ਬਈ ਅੱਜ ਦਾ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ। ਤੇ ਕੱਲ ਵੀ ਉਹੀ ਚਾਰ ਸੌ ਦੇ ਆਸੇ-ਪਾਸੇ ਜਿਹੜੀ ਗੇਮ ਘੁੰਮੀ ਸੀਗੀ, ਸਾਢੇ ਤਿੰਨ ਸੌ ਤੇ ਚਾਰ ਸੌ ਦੇ ਆਸੇ-ਪਾਸੇ। ਤੇ ਬਾਕੀ ਅੱਜ ਦਾ ਜਿਹੜਾ ਰੇਟ ਦੇਖਦੇ ਆ ਕਿੱਥੋਂ ਤੱਕ ਜਾਂਦਾ, ਰੇਟ ਵਧੂਗਾ ਜਾਂ ਨਹੀਂ। ਤੇ ਨਗ ਬਈ ਜ਼ਰੂਰ ਘੱਟ ਆਏ ਆ, ਕਿੱਥੇ ਬਾਰਾਂ ਤੇਰਾਂ ਨਗ ਆਉਂਦੇ ਸੀ ਤੇ ਕਿੱਥੇ ਸੱਤ ਕੁ ਰਹਿ ਗਏ, ਅੱਧ ਜੇ 'ਚ ਕੰਮ ਡਿੱਗ ਪਿਆ। ਤੇ ਟਾਈਮ ਬਈ ਜਿਹੜਾ ਇੱਕ ਮਿੰਟ ਰਹਿ ਗਿਆ ਬੋਲੀ ਸ਼ੁਰੂ ਹੋਣ ਦੇ ਵਿੱਚ, ਸਾਢੇ ਸੱਤ ਬਈ ਪੂਰੀ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਬਾਕੀ ਦਾ ਤੁਸੀਂ ਰੌਣਕ ਮੇਲਾ ਅੱਜ ਦੇਖ ਸਕਦੇ ਹੋ, ਗਾਹਕ ਵੀ ਅੱਜ ਹੈ ਬਈ। ਤੇ ਬੋਲੀ ਵੀ ਸਵੇਰੇ ਸਾਢੇ ਸੱਤ ਵਜੇ ਸ਼ੁਰੂ ਹੋ ਜਾਂਦੀ ਆ ਤੇ ਬੋਲੀ ਬਸ ਸ਼ੁਰੂ ਆ, ਦੇਖਦੇ ਆ ਕੀ ਰੇਟ ਰੂਟ ਲੱਗਦਾ। ਲਓ ਵੀ ਪਹਿਲੀ ਟਰਾਲੀ।
ਆ ਰਾਜੂ, ਰਾਜੂ ਨੂੰ ਕਾਪੀ ਪੈਨਸਲ ਫੜਾ ਦਿਆ ਕਰ। ਕਿਵੇਂ ਕਿਵੇਂ ਆ ਗਿਆ ਤੂੰ ਵੀ?
ਅੰਦਰ ਦੀ ਤੂੜੀ ਆਈ ਬੋਲੋ। ਰੰਗੇ ਜਾ ਮੜਾ ਜਾ।
ਇਹ ਸਾਢੇ ਤਿੰਨ ਸੌ ਰੁਪਏ ਰੱਖ।
ਸਾਢੇ ਤਿੰਨ ਸੌ ਰੁਪਿਆ, ਪਚਵੰਜਾ ਰੁਪਏ, ਸੱਠ ਪੈਂਹਠ ਰੁਪਏ, ਪਝੱਤਰ ਰੁਪਏ, ਪਚਾਸੀ ਰੁਪਏ, ਹਾਂ ਬਈ ਨੱਬੇ ਰੁਪਏ, ਚਾਰ ਸੌ, ਚਾਰ ਸੌ ਰੁਪਿਆ ਬੋਲਾਂ ਬਾਈ ਕਿ ਨਾ?
ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਨੱਬੇ ਰੁਪਏ ਦੇ ਫਿਰ।
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ, ਤੀਹ ਰੁਪਏ, ਚਾਰ ਸੌ ਤੀਹ ਬੋਲਾਂਗੇ ਨਾ?
ਠੀਕ ਆ,
ਚਾਰ ਸੌ ਤੀਹ ਰੁਪਏ ਰਾਜੂ ਲਿਖੀ ਓਏ।
ਲਓ ਵੀ ਪਹਿਲੀ ਟਰਾਲੀ ਲੱਗੀ ਚਾਰ ਸੌ ਤੇ ਤੀਹ ਰੁਪਏ। ਤੇ ਤੂੜੀ ਬਈ ਤੁਸੀਂ ਚੈੱਕ ਕਰ ਸਕਦੇ ਹੋ, ਆਹ ਤੂੜੀ ਆ ਤੇ ਚਾਰ ਸੌ ਤੀਹ ਰੁਪਏ ਪਹਿਲੀ ਟਰਾਲੀ। ਬਾਕੀ ਅੱਗੇ ਦੇਖਦੇ ਆ।
ਲੈ ਆ ਕੋਈ ਨੀ, ਫੇਰ ਕੀ ਹੋ ਗਿਆ? ਕਿਹਦੀ ਆ ਬਾਈ? ਆਪਣੀ ਆ। ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਰੱਖ ਸਾਢੇ ਤਿੰਨ ਸੌ ਤਾਂ ਰੱਖ।
ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ ਜੀ, ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ ਰੁਪਏ।
ਸੱਠ ਜੀ, ਸੱਤਰ ਜੀ, ਅੱਸੀ ਜੀ, ਨੱਬੇ ਜੀ, ਚਾਰ ਸੌ ਲੈ ਵੀ।
ਚਾਰ ਸੌ ਪੰਜ ਬੋਲਾਂਗੇ ਨੇ।
ਦਸ ਕਰ ਦੇ।
ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਦਾ ਕੋਈ? ਚਾਰ ਸੌ ਪੱਚੀ ਰੁਪਏ ਬਈ ਆਪਣਾ ਲੱਗੀਆਂ ਨੇ ਕੋਠੇ।
ਲਓ ਬਈ, ਚਾਰ ਸੌ ਤੇ ਪੱਚੀ ਰੁਪਏ ਲੱਗੀ ਆ ਬਈ, ਅੰਦਰ ਦੀ ਤੂੜੀ ਆ ਇਹ। ਤੇ ਬਾਕੀ ਅੱਗੇ ਦੇਖਦੇ ਆ। ਤੇ ਡਬਲ ਬਈ ਟਰਾਲੀ ਖੜੀ ਆ, ਦੇਖਦੇ ਆ ਇਹਦਾ ਕੀ ਰੇਟ ਲੱਗਦਾ ਬਈ।
ਮੂਰੇ ਹੋਰ ਆ ਪਿੱਛੇ।
ਕਿਹਦੀ ਆ ਬਾਈ? ਮੂਹਰੋਂ ਲਈ, ਮੂਹਰਲੀ ਟਰਾਲੀ ਚ ਤੂੜੀ ਗਾੜੀ। ਬੋਲੋ ਬਾਈ, ਜੋੜੇ ਦੇ ਬੋਲੋ, ਜੋੜੇ ਦੇ। ਹੈਂ, ਆ ਤੁਹਾਡੇ ਕੋਲੇ ਆ ਬਾਈ, ਵੇਖ ਲਓ
ਗਿੱਲੀ ਤਾਂ ਨੀ ਨਿਕਲਦੀ ਮਿੱਤਰਾ?
ਬਾਈ।
ਕਿਹਦੀ ਹੈ?
ਗਿੱਲੀ ਤਾਂ ਨਹੀਂ?
ਇਹੋ ਜਿਹੀ ਨਿਕਲੂ, ਇਹੋ ਜਿਹੀ ਨਿਕਲੂ।
ਬੋਲੋ ਬਾਈ।
ਹਾਂ, ਇਹੋ ਜਿਹੀ ਨਿਕਲੂਗੀ।
ਹਾਂ ਬੱਗੂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ। ਤਿੰਨ ਸੌ ਸੱਤਰ ਰੁਪਏ ਬਾਈ ਹਰੀ ਨੂੰ। ਰਾਜੂ ਓਏ।
ਲਓ ਵੀ ਤਿੰਨ ਸੌ ਤੇ ਸੱਤਰ ਰੁਪਏ ਵੀ ਇਹਦਾ ਰੇਟ ਰਿਹਾ। ਤੇ ਡਬਲ ਟਰਾਲੀ ਸੀ, ਅੰਦਰ ਦੀ ਤੂੜੀ ਸੀ, ਉਂਝ ਵੀ ਸੁੱਕੀ ਸੀਗੀ। ਤੇ ਬਾਕੀ ਦੇਖਦੇ ਆ ਅਗਲੀ ਟਰਾਲੀ ਦਾ ਕੀ ਰੇਟ ਲੱਗੂ।
ਹੂੰ
ਦੋਵਾਂ ਜੀ ਰੌਲਾ
ਹੂੰ
ਉਹ ਦੋ ਨਵਾਂ ਜਿਵੇਂ ਉਹ ਦੋ ਪਈਆਂ।
ਹੁਣ ਰੌਲਾ ਤਾਂ ਹੋਣਾ, ਮਗਰਲੇ ਦਾ ਰੰਗ ਹੋਰ ਆ, ਮੂਹਰਲੀ ਦਾ ਹੋਰ ਆ। ਗਾ ਘਰੇ ਜਾ ਕੇ ਜਦੋਂ ਪੱਟੀਆਂ ਪਤਾ ਉਦੋਂ ਲੱਗਣੀਆਂ। ਆ ਲਾ।
ਕੀ ਆ ਬਾਈ?
ਆਪਣੀ
ਬਾਹਰ ਦੀ ਆ ਨਾ?
ਬਾਹਰ ਦੀ, ਬਾਹਰ।
ਬਾਹਰ ਦੀ ਤੂੜੀ ਆਈ, ਮੈਂ ਗਿੱਲੀ ਗੁੱਲੀ ਤਾਂ ਨਹੀਂ?
ਨਹੀਂ ਨਹੀਂ, ਮੈਲੀ ਮੂਲੀ ਹੋ ਸਕਦੀ ਹੈ ਮਾੜੀ ਮੋਟੀ, ਵੈਸੇ ਸਾਫ ਹੀ ਹੋਊਗੀ।
ਮਾੜੀ ਮੈਲੀ ਆ ਸਕਦੀ ਆ, ਬਾਹਰ ਦੀ ਆ। ਹਾਂ, ਬੋਲੋ ਬਾਈ। ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਸਾਢੇ ਤਿੰਨ ਸੌ ਯਾਰ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨਾ? ਚਾਰ ਸੌ ਪੰਜ ਰੁਪਏ ਬਾਈ।
ਲਓ ਵੀ ਇਹ ਟਰਾਲੀ ਲੱਗੀ ਚਾਰ ਸੌ ਤੇ ਪੰਜ ਰੁਪਈਏ। ਬਾਕੀ ਬਈ ਅੱਗੇ ਦੇਖਦੇ ਹਾਂ।
ਨਾ ਜੀ, ਆਪਾਂ ਤਾਂ ਲੈਣ ਵਾਲੇ ਆ।
ਕਿਹਦੀ ਆ ਬਾਈ?
ਆਪਣੀ ਆ।
ਉਸੇ ਨਾਲ ਦੀ ਆ?
ਹਾਂ ਹਾਂ ਹਾਂ, ਉਹੀ ਉਹੀ।
ਬਾਹਰ ਦੀ ਤੂੜੀ ਮਾੜੀ ਮੋਟੀ ਆ ਸਕਦੀ ਆ। ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨਾ? ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ? ਚਾਰ ਸੌ ਪੰਦਰਾਂ ਰੁਪਏ ਬਾਈ ਜੀ।
ਲਓ ਵੀ ਇਹ ਟਰਾਲੀ ਲੱਗੀ ਚਾਰ ਸੌ ਪੰਦਰਾਂ ਰੁਪਈਏ। ਅੰਦਰ ਦੀ ਤੂੜੀ ਬਈ ਇਹ ਸੀਗੀ। ਬਾਕੀ ਅੱਗੇ ਦੇਖਦੇ ਹਾਂ।
ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਰੱਖ ਸਾਢੇ ਤਿੰਨ ਸੌ।
ਸੱਠ ਰੁਪਏ, ਪੈਂਹਠ ਰੁਪਏ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ ਬੋਲਾਂਗੇ ਨਾ।
ਪੈਂਹਠ ਰੁਪਏ। ਚਾਰ ਸੌ। ਪੰਜ। ਪੰਦਰਾਂ।
ਆ ਗੁਰਮੇਲ ਨਾ ਹੋ ਗਈ ਚਾਰ ਸੌ ਵੀਹ।
ਚਲੋ।
ਲੋ ਵੀ ਚਾਰ ਸੌ ਵੀਹ ਰੁਪਏ ਲੱਗੀ ਆ ਤੇ ਮਗਰ ਹੈਗੀ ਲਾਸਟ ਟਰਾਲੀ।
ਚੱਲ ਆ ਸੂਏ ਦੇ ਨਾਲ ਜੈਤੋ ਰੋਡ ਤੇ ਕਿਹਦੀ ਆ ਜੀ? ਆਪਣੀ ਅੰਦਰਲੀ ਆ। ਅੰਦਰ ਦੀ ਤੂੜੀ ਬੋਲੋ ਬਾਈ।
ਰੱਖ ਸਾਢੇ ਤਿੰਨ ਸੌ ਤੋਂ ਰੱਖ।
ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ।
ਸੱਠ। ਸੱਤਰ। ਅੱਸੀ। ਨੱਬੇ। ਚਾਰ ਸੌ। ਦਸ।
ਚਾਰ ਸੌ ਪੰਦਰਾਂ ਰੁਪਏ ਜੀ।
ਲੋ ਵੀ ਚਾਰ ਸੌ ਤੇ ਪੰਦਰਾਂ ਰੁਪਏ ਵੀ ਲਾਸਟ ਟਰਾਲੀ ਲੱਗੀ ਆ ਤੇ ਅੱਜ ਵੀ ਜ਼ਿਆਦਾਤਰ ਟਰਾਲੀਆਂ ਜਿਹੜੀਆਂ ਚਾਰ ਸੌ ਤੋਂ ਉੱਪਰ ਹੀ ਲੱਗੀਆਂ ਤੇ ਅੰਦਰ ਦੀ ਤੂੜੀ ਜ਼ਿਆਦਾ ਆਈ ਸੀ ਵੀ ਅੱਜ। ਬਾਕੀ ਬਈ ਰੌਣਕ ਮੇਲਾ ਜਿਹੜਾ ਤੁਸੀਂ ਅੱਜ ਦਾ ਦੇ ਸਕਦੇ ਹੋ। ਅੱਜ ਨਗ ਬਈ ਘੱਟ ਆਏ ਸੀਗੇ। ਅੱਗੇ ਨਗ ਜਿਹੜੇ ਆਮ ਜਿਹੜੇ ਆ ਜਾਂਦੇ ਆ ਵੀ ਘੱਟੋ ਘੱਟ ਵੀ ਬਾਰਾਂ ਤੇਰਾਂ ਨਗ ਆਮ ਹੀ ਹੁੰਦੇ ਆ ਤੇ ਅੱਜ ਸੱਤ ਅੱਠ ਨਗ ਹੀ ਰਹਿ ਗਏ ਬਈ। ਤੇ ਰੇਟ ਬਈ ਉਹੀ ਚਾਰ ਸੌ ਦੇ ਆਸੇ ਪਾਸੇ ਜਿਹੜਾ ਅੱਜ ਘੁੰਮਿਆ, ਚਾਰ ਸੌ ਪੱਚੀ ਤੇ ਚਾਰ ਸੌ ਤੀਹ, ਚਾਰ ਸੌ ਵੀਹ ਦੇ ਆਸੇ ਪਾਸੇ ਜਿਹੜਾ ਰੇਟ ਅੱਜ ਘੁੰਮਿਆ। ਕੋਈ ਦਸ ਵੀਹ ਰੁਪਏ ਕੋਈ ਟਰਾਲੀ ਵੀ ਥੱਲੇ ਵੀ ਰਹੀ ਆ ਤੇ ਬਾਕੀ ਜ਼ਿਆਦਾਤਰ ਟਰਾਲੀਆਂ ਜਿਹੜੀਆਂ ਅੱਜ ਵੀ ਚਾਰ ਸੌ ਦੇ ਤੱਕ ਹੀ ਜਿਹੜੀਆਂ ਗਈਆਂ। ਤੇ ਬਾਕੀ ਅੱਜ ਦਾ ਰੌਣਕ ਮੇਲਾ ਜਿਹੜਾ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਵੀ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਬਈ ਲਾਈਵ ਆਪਾਂ ਤੂੜੀ ਦੀ ਬੋਲੀ ਲਾਈਵ ਹੀ ਪਾਉਂਦੇ ਆ।
ਕੀ ਰੇਟ ਲੱਗੀ ਵੱਧ ਤੋਂ ਵੱਧ ਯਾਰ?
ਚਾਰ ਸੌ ਪੱਚੀ,
ਚਾਰ ਸੌ ਘੱਟ ਤੋਂ ਘੱਟ ਸਾਢੇ ਤਿੰਨ ਸੌ ਚੱਲੀ ਆ।
ਹਾਂ ਸਾਢੇ ਤਿੰਨ ਸੌ। ਬਾਕੀ ਵੀ ਆਹੀ ਜਿਹੜੀਆਂ ਦੋ ਡਬਲ ਟਰਾਲੀਆਂ ਸੀ ਇਹੀ ਦੋ ਜ਼ਰੂਰ ਘੱਟ ਲੱਗੀਆਂ, ਕਿਉਂਕਿ ਮਗਰਲੀ ਟਰਾਲੀ ਬਈ ਤੂੜੀ ਹੋਰ ਸੀਗੀ ਤੇ ਮੂਰਲੀ ਦੀ ਹੋਰ ਸੀਗੀ। ਮਗਰਲੀ ਅੰਦਰ ਦੀ ਤੇ ਮੂਰਲੀ ਬਾਹਰ ਦੀ ਤੂੜੀ ਲੱਗਦੀ ਸੀ, ਤਾਂ ਕਰਕੇ ਥੋੜ੍ਹਾ ਜਿਹਾ ਰੇਟ 'ਚ ਫਰਕ ਪਿਆ। ਬਾਕੀ ਬਈ ਰੇਟ ਜਿਹੜਾ ਵੀ ਕਈ ਦਿਨਾਂ ਤੋਂ ਉੱਥੇ ਚੱਲ ਰਿਹਾ ਚਾਰ ਸੌ ਦੇ ਆਸੇ ਪਾਸੇ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ। ਸੋ ਮਿਲਦੇ ਆਂ ਬਈ ਅਗਲੀ ਵੀਡੀਓ ਦੇ ਵਿੱਚ। ਤੇ ਗਿਆਰਾਂ ਵਜੇ ਬਈ ਹੁੰਦੀ ਹੈ ਹਰੇ ਚਾਰੇ ਦੀ ਬੋਲੀ, ਹਰੇ ਚਾਰੇ ਦਾ ਵੀ ਰੇਟ ਪੁੱਛ ਕੇ ਦੱਸ ਦਿੰਦੇ ਆਪਾਂ ਕੇਬਲ ਤੋਂ।
ਇਹ ਤਾਂ ਪੰਡ ਚ ਪਾਉਣੀ ਉੱਤੋਂ ਆ ਚੱਲੋ।
ਕਿਵੇਂ?
ਚਕਾਈ ਜਾਣੀ ਇਹਨੂੰ।
ਹਰੇ ਦਾ ਕੀ ਰੇਟ ਸੀ?
ਹਰਾ ਦੋ ਸੌ ਅੱਸੀ ਤੱਕ ਗਿਆ ਜੀ ਕੱਲ।
ਦੋ ਸੌ ਅੱਸੀ ਤੱਕ।
ਹਾਂ, ਨਾਗ ਸੀਗੇ ਕੱਲ, ਨਾਗ ਤਾਂ ਪੰਦਰਾਂ ਸੋਲਾਂ ਸੀਗੇ, ਪੰਜ ਛੇ ਗਊਸ਼ਾਲਾ ਵਾਲਾ ਲੈ ਗਿਆ ਦੋ ਸੌ ਨੂੰ ਕੱਢ ਕੇ।
ਕਿੰਨੇ ਕੁ ਨਗ ਨੂੰ ਪਾਉਂਦੇ ਆ? ਅੱਛਾ ਅੱਛਾ, ਠੀਕ। ਲੋ ਵੀ ਹਰੇ ਚਾਰੇ ਰੇਟ ਆ ਜਿਹੜਾ ਦੋ ਸੌ ਅੱਸੀ ਰੁਪਏ ਤੱਕ ਵਿਕ ਰਿਹਾ ਤੇ ਗਿਆਰਾਂ ਵਜੇ ਜਿਹੜੀ ਬੋਲੀ ਹੁੰਦੀ ਆ। ਤੇ ਬਾਕੀ ਬਈ ਧੰਨਵਾਦ ਸਾਰੇ ਵੀਰਾਂ ਦਾ।